ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਤੁਹਾਨੂੰ ਹੈਪੀ ਲੋਹੜੀ ਜੀ। ਪਰਮਾਤਮਾ ਕਰੇ ਹਰ ਤਿਉਹਾਰ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤੁਹਾਡੇ ਕੋਲ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ। ਰਿਸ਼ਤੇ ਹੈ ਜੀ ਭਾਗ ਨੰਬਰ ਛੇ, ਘਰੇਲੂ ਕੰਮਕਾਰ ਵਾਲੀ ਲੜਕੀਆਂ ਦੇ ਰਿਸ਼ਤੇ। ਇੱਕ ਇੱਕ ਲੜਕੀ ਦਾ ਰਿਸ਼ਤਾ ਹੈ ਬੈਂਡ ਵਾਲੀ ਦਾ। ਰਿਸ਼ਤਾ ਹੈ ਜੀ ਜ਼ਿਲ੍ਹਾ ਮਲੇਰਕੋਟਲਾ ਸ਼ਹਿਰ ਤੋਂ। ਕੁੜੀ ਦੀ ਕਾਸਟ ਮਜਬੀ ਸਿੱਖ, ਉਮਰ ਪੱਚੀ ਸਾਲ, ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਪਲੱਸ ਟੂ ਪਾਸ। ਕੁੜੀ ਸਿਲਾਈ ਅਤੇ ਪਾਰਲਰ ਦਾ ਕੰਮ ਜਾਣਦੀ ਹੈ। ਮੁੰਡਾ ਇਹਨਾਂ ਨੂੰ ਪ੍ਰਾਈਵੇਟ ਜੌਬ ਵਾਲਾ ਹੋਵੇ, ਵਧੀਆ ਸੋਹਣਾ ਸੁਨੱਖਾ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਅਤੇ ਰੰਗ ਸਾਫ਼ ਆ। ਜਿਸ ਕਿਸੇ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਧੂਰੀ ਤੋਂ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਦੋ ਪੰਜ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਲੜਕੀ ਵਧੀਆ ਘਰ ਦਾ ਕੰਮਕਾਰ ਜਾਣਦੀ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਜ਼ਮੀਨ ਮੁੰਡੇ ਨੂੰ ਪੰਜ ਤੋਂ ਅੱਠ ਕਿੱਲਿਆਂ ਤੱਕ ਜ਼ਰੂਰ ਆਉਂਦੀ ਹੋਵੇ। ਕੁੜੀ ਦੇ ਸਾਢੇ ਛੇ ਬੈਂਡ ਪੜ੍ਹਾਈ ਚੋਂ ਆਏ ਹੋਏ ਆ। ਰਿਸ਼ਤਾ ਚਾਹੀਦਾ ਜੀ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਘਰੋਂ ਵੀ ਚੰਗਾ ਹੋਵੇ, ਵਿਆਹ ਪੱਕਾ ਕਰਨਾਗਾ। ਮੁੰਡਾ ਸਿੱਖ ਸਰਦਾਰ ਹੋਵੇ, ਅੰਮ੍ਰਿਤ ਛਕਿਆ ਹੋਵੇ, ਸਾਰੀ ਮੁੰਡੇ ਦੀ ਫੈਮਿਲੀ ਵੈਸ਼ਨੂ ਹੋਵੇ। ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਜੀ। ਫਾਈਲ ਇਹਨਾਂ ਨੇ ਆਸਟ੍ਰੇਲੀਆ ਦੀ ਲਾਉਣੀ ਆ ਆਪਣੀ ਬੇਟੀ ਦੀ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਲੁਧਿਆਣੇ ਤੋਂ। ਕੁੜੀ ਦੀ ਕਾਸਟ ਪਰ ਪਰਜਾਪਤ ਘੁਮਿਆਰ, ਉਮਰ ਅਠਾਈ ਸਾਲ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਪਲੱਸ ਟੂ ਕਰਕੇ ਤਿੰਨ ਸਾਲ ਦਾ ਕੰਪਿਊਟਰ ਦਾ ਕੋਰਸ ਕਰਿਆ ਹੋਇਆ। ਕੁੜੀ ਨਾਲ ਪਾਰਲਰ ਦਾ ਵੀ ਕੰਮ ਜਾਣਦੀ ਆ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ, ਦੋਨੋਂ ਮੈਰਿਡ ਆ। ਕੁੜੀ ਕੱਲੀ ਕੱਲੀ ਹੈ ਜੀ, ਵਧੀਆ ਸੋਹਣੀ ਤੇ ਸਿਆਣੀ ਤੇ ਸਮਝਦਾਰ ਆ। ਫਾਦਰ ਸਾਹਿਬ ਕਰਿਆਨੇ ਦੀ ਸ਼ਾਪ ਤੇ ਕੰਮ ਕਰਦੇ ਆ, ਇਹਨਾਂ ਦੀ ਆਪਣੀ ਸ਼ਾਪ ਆ। ਦੋਨੋਂ ਦੋਨੋਂ ਭਰਾ ਹੈਗੇ ਲੜਕੀ ਦੇ, ਉਹ ਸਰਕਾਰੀ ਜੌਬ ਕਰਦੇ ਨੇ। ਵਿਆਹ ਵਧੀਆ ਕਰਨਾ ਜੀ, ਮੁੰਡਾ ਵਧੀਆ ਸਰਕਾਰੀ ਨੌਕਰੀ ਕਰਦਾ ਹੋਵੇ ਚਾਹੇ ਪ੍ਰਾਈਵੇਟ। ਵਧੀਆ ਗੱਲ ਹੈ ਜੇਕਰ ਮੁੰਡਾ ਆਰਮੀ 'ਚ ਹੋਵੇ ਜੀ। ਇਹ ਪਰਿਵਾਰ ਆਰਮੀ ਨਾਲ ਮੁੰਡੇ ਨਾਲ ਰਿਸ਼ਤਾ ਕਰਕੇ ਬਹੁਤ ਖੁਸ਼ ਹੋਣਗੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਘਰ-ਬਾਰ ਮੁੰਡੇ ਦਾ ਵਧੀਆ ਬਣਿਆ ਹੋਵੇ। ਵਿਆਹ ਬਹੁਤ ਵਧੀਆ ਕਰਨਾਗਾ। ਜਿਸ ਕਿਸੇ ਪਰਿਵਾਰ ਨਾਲ ਇਹੀ ਲੜਕੀਆਂ ਦੇ ਰਿਸ਼ਤੇ ਮੈਚ ਕਰਦੇ ਆ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਅੱਗੇ ਇਸ ਰਿਸ਼ਤੇ ਬਾਰੇ ਹੋਰ ਗੱਲਬਾਤ ਕਰ ਸਕਦੇ ਆ। ਅਗਲੇ ਰਿਸ਼ਤੇ ਆਏ ਆ ਜੀ ਬਹੁਤ ਵਧੀਆ ਪਰਿਵਾਰ ਤੋਂ ਮੁੰਡਿਆਂ ਦੇ। ਰਜਿਸਟ੍ਰੇਸ਼ਨ ਨੰਬਰ ਹੈਗਾ ਗਿਆਰਾਂ ਸੌ ਚਾਲੀ ਨੰਬਰ, ਜ਼ਿਲ੍ਹਾ ਫਾਜ਼ਿਲਕਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਹਾਈਟ ਛੇ ਫੁੱਟ, ਸਟੱਡੀ ਪਲੱਸ ਟੂ ਕਰਕੇ ਆਸਟ੍ਰੇਲੀਆ 'ਚ ਮਕੈਨੀਕਲ ਦਾ ਕੋਰਸ ਕੀਤਾ ਹੋਇਆ।
ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਇਹਨਾਂ ਦੇ, ਦੋ ਭਰਾ ਹੈਗੇ। ਇਹ ਰਿਸ਼ਤਾ ਛੋਟੇ ਮੁੰਡੇ ਲਈ ਹੈ, ਜੋ ਕਿ ਮੁੰਡਾ ਆਸਟ੍ਰੇਲੀਆ 'ਚ ਪੀਆਰ ਹੈ। ਜ਼ਮੀਨ ਦੋ ਭਰਾਵਾਂ ਕੋਲ ਪੰਦਰਾਂ ਕਿੱਲੇ ਹੈ। ਵਧੀਆ ਡਬਲ ਸਟੋਰੀ ਕੋਠੀ ਪਾਈ ਹੋਈ ਹੈ। ਜੁਆਇੰਟ ਫੈਮਿਲੀ ਹੈ ਇਹਨਾਂ ਦੀ ਸਾਰੀ। ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਦੀ ਬੀ ਬੀਐਸਸੀ ਨਰਸਿੰਗ ਕੀਤੀ ਹੋਵੇ। ਕੁੜੀ ਪੰਜਾਬ ਇੱਧਰ ਹੀ ਹੋਵੇ। ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੱਕ ਜ਼ਰੂਰ ਹੋਵੇ। ਵਧੀਆ ਸੋਹਣੀ ਸੁਨੱਖੀ ਹੋਵੇ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਮੋਨਾ ਗਾ। ਲੜਕੀ ਚਾਹੇ ਆਸਟ੍ਰੇਲੀਆ 'ਚ ਵਰਕ ਪਰਮਿਟ ਤੇ ਹੋਵੇ ਜਾਂ ਫਿਰ ਪੀਆਰ ਹੋਵੇ, ਲੜਕੀ ਬਸ ਆਸਟ੍ਰੇਲੀਆ 'ਚ ਗਈ ਹੋਵੇ। ਇਹ ਪਰਿਵਾਰ ਰਿਸ਼ਤਾ ਇਸ ਤਰ੍ਹਾਂ ਦਾ ਲੈਣਾ ਚਾਹੁੰਦੇ ਆ। ਵਧੀਆ ਪਰਿਵਾਰ ਹੈ ਜੀ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਤਾਂ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਉਨਾਸੀ ਅੱਠ ਸੌ ਚੌਵੀ ਸੋਲਾਂ ਇੱਕ ਸੌ ਤਰਵੰਜਾ, ਜਾਂ ਫਿਰ ਇਸ ਨੰਬਰ ਤੇ ਤੁਸੀਂ ਅਠੱਤਰ ਇੱਕ ਸੌ ਚਾਲੀ ਉਣੱਤਰ ਚਾਰ ਸੌ ਵੀਹ। ਅਗਲਾ ਰਿਸ਼ਤਾ ਆਇਆ ਜੀ ਗਿਆਰਾਂ ਸੌ ਇਕਤਾਲੀ ਨੰਬਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਧਾਲੀਵਾਲ। ਡੇਟ ਆਫ ਬਰਥ ਬਾਈ ਤਿੰਨ ਉੱਨੀ ਸੌ ਪਚਾਨਵੇਂ, ਹਾਈਟ ਛੇ ਫੁੱਟ, ਸਟੱਡੀ ਗ੍ਰੈਜੂਏਸ਼ਨ ਪਾਸ। ਪਰਿਵਾਰ ਵਿੱਚ ਮਾਤਾ, ਪਿਤਾ, ਭੈਣਾਂ ਭੈਣਾਂ ਦੋਨੋਂ ਆ ਜੀ। ਭੈਣਾਂ ਦੋ ਨੇ ਇਹਨਾਂ ਦੀਆਂ, ਮੁੰਡੇ ਦੀਆਂ। ਇੱਕ ਵੱਡੀ ਭੈਣ ਮੈਰਿਡ ਆ, ਇੱਕ ਛੋਟੀ ਅਨਮੈਰਿਡ ਆ। ਫਾਦਰ ਫਾਦਰ ਸਾਹਿਬ ਅਤੇ ਨਾਲ ਸਾਰੀ ਫੈਮਿਲੀ ਯੂ ਐਸ ਏ, ਅਮਰੀਕਾ 'ਚ ਹੀ ਸਿਟੀਜ਼ਨ ਹੈ। ਜਿਸ ਲਈ ਰਿਸ਼ਤਾ, ਉਹ ਮੁੰਡਾ ਜੌਬ ਐਮਾਜ਼ੋਨ ਕੰਪਨੀ 'ਚ ਸੁਪਰਵਾਈਜ਼ਰ ਲੱਗਿਆ ਹੋਇਆ ਹੈਗਾ, ਸੈਲਰੀ ਵਧੀਆ ਲੈ ਰਿਹਾ ਹੈਗਾ। ਯੂ ਐਸ ਏ 'ਚ ਸਾਰੀ ਫੈਮਿਲੀ ਵਰਕ ਕਰਦੀ ਹੈ ਜੀ। ਮੁੰਡੇ ਨੂੰ ਜ਼ਮੀਨ ਜੀ ਦਸ ਕਿੱਲੇ ਆਉਂਦੀ ਹੈ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੱਕ ਹੋਵੇ, ਵਧੀਆ ਵਧੀਆ ਗੱਲ ਹੈ, ਪਰ ਇਸ ਤੋਂ ਘੱਟ ਨਾ ਹੋਵੇ ਜੀ। ਸਟੱਡੀ ਬੀਐਸਸੀ ਨਰਸਿੰਗ ਨਾਲ ਕੀਤੀ ਹੋਵੇ। ਦੂਸਰਾ ਇਨਕਲੈਕਸ ਦਾ ਪੇਪਰ ਕਲੀਅਰ ਕੀਤਾ ਹੋਵੇ, ਇਹ ਬਹੁਤ ਵਧੀਆ ਗੱਲ ਹੈ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਤੇ ਸਿਆਣੀ ਤੇ ਸਮਝਦਾਰ ਹੋਵੇ, ਪਰਿਵਾਰ ਬਰਾਬਰ ਦਾ ਹੋਵੇ। ਸਾਰੀ ਮੁੰਡੇ ਦੀ ਸਾਰੀ ਫੈਮਿਲੀ ਨੇ ਇੰਡੀਆ ਹੀ ਵਿਆਹ ਮੁੰਡੇ ਦਾ ਕਰਨ ਲਈ ਆਉਣਾਗਾ। ਲੜਕੀ ਚਾਹੇ ਕੈਨੇਡਾ ਦੀ ਪੀਆਰ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ ਜੀ। ਮੁੰਡਾ ਵਧੀਆ ਮੋਨਾ ਗਾ ਜੀ, ਸੋਹਣਾ ਸੁਨੱਖਾ ਗਾ, ਵਧੀਆ ਚੰਗਾ ਘਰ-ਬਾਰ ਵੀ ਬਣਿਆ ਹੋਇਆ ਹੈਗਾ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਲੜਕੀ ਦਾ ਲੜਕੀ ਦੇ ਪਰਿਵਾਰ ਨਾਲ ਮੈਚ ਕਰਦਾ ਲੜਕੇ ਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ, ਪੂਰਾ ਸੱਤ ਸੌ ਤਿਰਾਨਵੇਂ ਨੜਿਨਵੇਂ ਅੱਠ ਸੌ ਅਠਤਾਲੀ, seven zero zero nine three double nine eight four eight।
ਅਗਲਾ ਰਿਸ਼ਤਾ ਆਇਆ ਹੈ ਜੀ ਗਿਆਰਾਂ ਸੌ ਬਿਆਲੀ ਰਜਿਸਟ੍ਰੇਸ਼ਨ ਨੰਬਰ, ਜ਼ਿਲ੍ਹਾ ਲੁਧਿਆਣਾ, ਪਿੰਡ ਮਾਜਰੀ, ਮੁੱਲਾਪੁਰ ਦੇ ਨੇੜੇ ਹੈਗਾ। ਕਾਸਟ ਮੁੰਡੇ ਦੀ ਮਜਬੀ ਸਿੱਖ ਆ, ਗੋਤ ਧਾਲੀਵਾਲ ਆ। ਡੇਟ ਆਫ ਬਰਥ ਗਿਆਰਾਂ ਗਿਆਰਾਂ ਉੱਨੀ ਸੌ ਬਾਨਵੇਂ, ਕੁਆਲੀਫਿਕੇਸ਼ਨ ਬੀਕਾਮ ਪੀਜੀਡੀਸੀਏ, ਹਾਈਟ ਪੰਜ ਫੁੱਟ ਛੇ ਇੰਚ ਲੜਕੇ ਦੀ। ਪਰਿਵਾਰ ਵਿੱਚ ਮਾਤਾ ਪਿਤਾ, ਭੈਣ ਮੈਰਿਡ ਆ, ਇੱਕ ਅਨਮੈਰਿਡ ਆ ਜੀ। ਮੁੰਡਾ ਕੱਲਾ ਕੱਲਾ ਹੈਗਾ। ਮੁੰਡੇ ਦੇ ਫਾਦਰ ਸਾਹਿਬ ਫੂਡ ਸਪਲਾਈ 'ਚ ਗਵਰਨਮੈਂਟ ਜੌਬ ਕਰਦੇ ਨੇ। ਮੁੰਡਾ ਕੰਮ ਪ੍ਰਾਈਵੇਟ ਕੰਪਨੀ 'ਚ ਲੱਗਿਆ ਹੋਇਆ ਹੈਗਾ। Private service as account and doing in it govt service. ਨਾਲ ਮੁੰਡਾ ਸਰਕਾਰੀ ਪੇਪਰ ਦੀ ਤਿਆਰੀ ਕਰ ਰਿਹਾ ਕਰ ਰਿਹਾ ਹੈਗਾ। ਮਾਤਾ ਜੀ ਹਾਊਸ ਵਾਈਫ ਨੇ। ਸੈਲਰੀ ਮੁੰਡਾ ਪੱਚੀ ਹਜ਼ਾਰ ਰੁਪਈਆ ਕੰਪਨੀ ਵਜੋਂ ਲੈ ਰਿਹਾ ਹੈਗਾ। ਬਾਕੀ ਬਾਕੀ ਮੁੰਡੇ ਦਾ ਅੰਮ੍ਰਿਤ ਛਕਿਆ ਹੋਇਆ ਜੀ। ਨਾਲ ਉਹਨਾਂ ਦੇ ਕੰਮ ਢਾਡੀ ਜੱਥੇ ਦਾ ਵੀ ਕਰਦਾ ਹੈਗਾ ਜੌਬ ਦੇ ਨਾਲ ਨਾਲ। ਸਾਰੀ ਫੈਮਿਲੀ ਦਾ ਵੀ ਨਾਲ ਅੰਮ੍ਰਿਤ ਛਕਿਆ ਹੋਇਆ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਪੜ੍ਹੀ ਲਿਖੀ ਹੋਵੇ। ਪਹਿਲ ਅੰਮ੍ਰਿਤਧਾਰੀ ਲੜਕੀ ਨੂੰ ਆ। ਲੜਕੀ ਦਾ ਅੰਮ੍ਰਿਤ ਜ਼ਰੂਰ ਛਕਿਆ ਹੋਵੇ, ਬਹੁਤ ਵਧੀਆ ਗੱਲ ਆ। ਘਰ-ਬਾਰ ਬਹੁਤ ਸੋਹਣਾ ਬਣਿਆ ਹੋਇਆ ਲੜਕੇ ਦਾ, ਵਧੀਆ ਕੋਠੀ ਪਾਈ ਹੋਈ ਹੈ, ਨਾਲ ਐਕਸਟਰਾ ਤਿੰਨ ਪਲਾਟ ਨੇ, ਘਰੇ ਇੱਕ ਗੱਡੀ ਵੀ ਹੈ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਸਿਆਣੀ ਤੇ ਸਮਝਦਾਰ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਤਾਂ ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ, ਚੁਰਾਨਵੇਂ ਇੱਕ ਸੌ ਇਕਹੱਤਰ ਅਠਾਈ ਇੱਕ ਸੌ ਇੱਕ, nine four one seven one two eight one zero one। ਅਗਲਾ ਰਿਸ਼ਤਾ ਆਇਆ ਗਿਆਰਾਂ ਸੌ ਤਰਤਾਲੀ ਨੰਬਰ ਰਜਿਸਟ੍ਰੇਸ਼ਨ, ਜ਼ਿਲ੍ਹਾ ਬਠਿੰਡਾ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ ਤੇਈ ਦਸ ਉੱਨੀ ਸੌ ਛਿਆਨਵੇਂ, ਹਾਈਟ ਛੇ ਫੁੱਟ, ਸਟੱਡੀ ਪਲੱਸ ਟੂ ਕਰਕੇ ਡਿਪਲੋਮਾ ਜੂਨੀਅਰ ਦਾ ਕੀਤਾ ਹੈਗਾ। ਇਸ ਟਾਈਮ ਮੁੰਡਾ ਖੇਤੀਬਾੜੀ ਹੀ ਕਰਦਾ ਹੈਗਾ। ਜ਼ਮੀਨ ਸਾਢੇ ਸੱਤ ਕਿੱਲੇ ਆ। ਮੁੰਡਾ ਘਰਦਿਆਂ ਦਾ ਕੱਲਾ ਕੱਲਾ ਹੈਗਾ। ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭੈਣ ਆ, ਉਹ ਕੈਨੇਡਾ 'ਚ ਗਈ ਹੋਈ ਆ। ਮੁੰਡਾ ਵਧੀਆ ਸੋਹਣਾ ਸੁਨੱਖਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੱਕ ਜ਼ਰੂਰ ਹੋਵੇ। ਕੁੜੀ ਵਧੀਆ ਪੜ੍ਹੀ ਲਿਖੀ ਹੋਵੇ ਜੀ, ਜਾਂ ਫਿਰ ਕੈਨੇਡਾ ਦੀ ਪੀਆਰ ਹੋਵੇ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ, ਪਰਿਵਾਰ ਖਾਨਦਾਨ ਤੋਂ ਹੋਵੇ। ਡਬਲ ਸਟੋਰੀ ਕੋਠੀ ਪਾਈ ਹੋਈ ਹੈ ਜੀ। ਘਰੇ ਸਾਰੇ ਖੇਤੀ ਦੇ ਸਾਰੇ ਸੰਦ ਨੇ। ਮੁੰਡਾ ਨਸ਼ੇ ਪੱਤੇ ਤੋਂ ਦੂਰ ਹੈ ਜੀ। ਲੜਕੇ ਦੀ ਸਾਰੀ ਫੈਮਿਲੀ ਵੈਸ਼ਨੂ ਆ। ਜਿਸ ਕਿਸੇ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਧੰਨਵਾਦ ਜੀ।